ਤਿਆਰ ਹੈ। ਹੁਣ ਇਹ ਮੈਂ ਆਪਣੀ ਬੇਟੀ ਵਾਸਤੇ ਬਣਾਇਆ ਤੇ ਜਿਹੜੀ ਕਿ ਜੌਬ ਕਰਦੀ ਹੈ, ਕਿਉਂਕਿ ਬਾਹਰ ਜਾਂਦੇ ਬੱਚਿਆਂ ਨੂੰ ਠੰਡ ਬਹੁਤ ਲੱਗਦੀ ਹੈ, ਪਰ ਇਹ ਪਾਉਂਦੇ ਵੀ ਜੈਕਟਾਂ ਨੇ, ਜੈਕਟ ਦੇ ਨੀਚੇ ਦੀ ਪਾਉਣ ਵਾਸਤੇ ਵਧੀਆ ਚੀਜ਼ ਹੈ ਬਗੈਰ ਬਾਹਾਂ ਤੋਂ। ਤੇ ਇਹ ਮੈਂ ਕਲਰ ਵੀ ਇਦਾਂ ਦਾ ਹੀ ਚੁਣਿਆ ਕਿ ਉਹ ਹਰੇਕ ਸੂਟ ਵਗੈਰਾ ਨਾਲ ਚੱਲ ਜੇ, ਜੈਕਟ ਨਾਲ, ਤਾਂ ਕਰਕੇ ਇਹ ਬਣਾਇਆ। ਇਹ ਦੋ ਤਿੰਨ ਕਲਰਾਂ 'ਚ ਦੋ ਤਿੰਨ ਸਵੈਟਰ ਹੋਣ ਤੇ ਪਸ਼ਮ ਦੇ ਨਿੱਘੇ ਬਹੁਤ ਵਧੀਆ ਲੱਗਦੇ ਨੇ। ਤੇ ਜੇ ਤੁਹਾਨੂੰ ਕੋਈ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛਿਓ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mehtaab Creation ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਆਹ ਸਵੈਟਰ ਦਾ ਡਿਜ਼ਾਈਨ ਦਿਖਾਉਣ ਲੱਗੇ ਹਾਂ, ਜਿਹੜੇ ਜੈਕਟਾਂ ਦੇ ਨੀਚੇ ਦੀ ਪਾਇਆ ਜਾਂਦਾ, ਕਿਉਂਕਿ ਇਹਦੇ ਵਿੱਚ ਸਿਲਾਈਆਂ ਦੇ ਬੁਣੇ 'ਚ ਬਹੁਤ ਨਿਘਿਆਸ ਹੁੰਦਾ, ਤਾਂ ਕਰਕੇ ਅਸੀਂ ਇਹ ਬਣਾਉਂਦੇ ਹਾਂ ਬੱਚਿਆਂ ਦੇ ਜੈਕਟਾਂ ਦੇ ਹੇਠਾਂ ਦੀ ਪਾਉਣ ਨੂੰ। ਇਹ ਅਸੀਂ 35 ਫੰਦੇ ਲਾਏ ਨੇ ਤੇ 35 ਫੰਦੇ ਲਾ ਕੇ ਫਿਰ ਅਸੀਂ 5-5 ਫੰਦੇ, 35 ਜੋੜ ਲਾਏ ਨੇ, 70 ਫੰਦੇ। ਤੇ ਫਿਰ ਅਸੀਂ 5-5 ਫੰਦੇ ਇੱਥੇ ਘਟਾਤੇ ਆ, ਕਾਟ ਬਣਾਤੀ, ਕਾਟ ਪਾਈ ਹੈ। ਤੇ ਫਿਰ ਇਹ ਅਸੀਂ ਕਾਟ ਤੋਂ ਬਾਅਦ ਇੱਥੋਂ ਫਿਰ ਇੱਥੇ ਤੱਕ ਆਉਂਦਿਆਂ ਨੇ 5-5 ਫਿਰ ਵਧਾ ਲਏ, ਫਿਰ ਓਨੇ ਹੀ ਕਰ ਲਏ 35 ਦੇ 35। ਤੇ ਫਿਰ ਅਸੀਂ 5 4 3 2 1 ਦੀ ਕਾਟ ਪਾਤੀ ਇੱਥੇ ਤੇ ਇਸ ਤਰ੍ਹਾਂ। ਤੇ ਫਿਰ ਅਸੀਂ ਇਹ ਇੱਥੇ ਅਸੀਂ ਇਹ ਗਲੇ ਚੋਂ 25 25 ਜੋੜ ਚੱਕੇ ਨੇ, 25 ਜੋੜ ਇੱਧਰੋਂ, 25 ਜੋੜ ਇੱਧਰੋਂ, ਮਤਲਬ 50 50 ਫੰਦੇ। ਤੇ ਪਿੱਛੇ ਜਿੰਨੇ ਕੁ ਚੱਕੇ ਗਏ 22 23 ਇੱਧਰ ਹੋਣਗੇ। ਤੇ ਇਸ ਤਰ੍ਹਾਂ ਇੱਕ ਇੱਕ ਘਟਾਉਂਦੇ ਅਸੀਂ ਗਲੇ ਦੀ ਕਾਟ ਬਣਾਤੀ ਹੈ। ਤੇ ਦੇਖੋ, ਇਹ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਤੇ ਪਿਛਲੇ ਵੀ ਇੰਨੇ ਹੀ ਲਾਏ ਨੇ, ਬਸ ਸੇਮ ਹੈ। ਤੇ ਪਿਛਲੇ ਪਾਸੇ ਦੇ ਗਲੇ ਦੇ ਇੱਥੇ ਦੋ ਦੋ ਸਲਾਈਆਂ ਘੱਟ ਪਾਈਆਂ ਨੇ ਗਲੇ ਤੇ, ਤੇ ਇਹ ਮੋਢਿਆਂ ਵਾਲੇ 'ਚ ਜ਼ਿਆਦਾ ਪਾਈਆਂ ਨੇ। ਤੇ ਸਾਡਾ ਸਵੈਟਰ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਔਰ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਔਰ ਲਾਈਕ ਜ਼ਰੂਰ ਕਰਿਓ। ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਕਰਿਓ।